ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਪਹੁੰਚਿਆ ਪਿੰਡ ਧੌਲੇ ਜੀ। ਦੋ ਤੁਹਾਨੂੰ ਬਹਿੜਾਂ ਦਿਖਾ ਦਾਂ ਤੇ ਬਹਿੜਾਂ ਨਾਲ ਦਾ ਬਰਾਂਡਾ ਬਾਈ ਦਾ ਭਰਿਆ ਪਿਆ। ਘੱਟ ਤੋਂ ਘੱਟ 5-6 ਜਰਸੀਆਂ ਖੜੀਆਂ ਹੋਈਆਂ, ਠੀਕ ਹੈ ਜੀ, ਤੇ ਕੁਝ ਬਾਹਰ ਵੀ ਖੜੀਆਂ ਤੇ ਚੰਗੀਆਂ ਜੀ। ਜਰੂਰ ਕਰਿਓ ਬਾਈ ਨਾਲ ਸੰਪਰਕ। ਤੇ ਅੱਜ ਤੁਹਾਨੂੰ ਮੇਨ ਦਿਖਾਉਣੀਆਂ ਦੋ ਹੀ ਆ, ਹਨਾ ਬਾਈ?
ਹਾਂ ਹਾਂ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰੇ।
ਹੋਰ ਸੁਣਾ ਕਿਵੇਂ ਆ?
ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਓਕੇ, ਤੇ ਅੱਜ ਫਿਰ ਦੋ ਦਿਖਾਉਣੀਆਂ?
ਦੋ ਦਿਖਾਉਣੇ, ਇੱਕ ਤਾਂ ਥਾਰ ਪਾਰਕ ਨਸਲ ਦੇ ਨੇ, ਇੱਕ ਐਰ ਸ਼ਹਿਰ ਆ ਗਈ ਭਰਾ ਮੇਰਾ। ਨਸਲ ਕੁਆਲਿਟੀ ਦੀ ਬਹੁਤ ਵਧੀਆ।
ਇਹ ਦੋ ਤੋਂ ਬਿਨਾ ਕਿੰਨੀਆਂ ਜਰਸੀਆਂ ਹੋਰ ਖੜੀਆਂ ਨੇ?
ਆਪਣੇ ਕੋਲ 8 ਖੜੀਆਂ ਨੇ ਵੀਰੇ ਇਸ ਟਾਈਮ ਲੈਣ ਲੱਗੇ, ਦੋ ਬਾਰੇ ਖੜੀਆਂ ਨੇ, 6 ਆ ਖੜੀਆਂ ਨੇ।
8। 1, 2, 3, 4, 5।
ਸਾਰੀਆਂ ਦੰਦਾਂ ਦੇ ਵਿੱਚ ਦੋਂਦੀਆਂ ਚੌਕੀਆਂ ਉਹ ਖਿਲਾ।
ਤੇ ਨਾਮ ਐਡਰੈਸ ਬੋਲਤਾ ਬਾਈ?
ਹਾਂ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਮੋਬਾਈਲ ਨੰਬਰ ਹੈ 9779475644। ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਦੋਂ ਆਪਣੇ ਪਿੰਡ ਆਉਣਾਗਾ ਬਈ, ਧੂਰਕੋਟ ਨੂੰ ਕੱਚਾ ਰਾਹ ਜਾਂਦਾਗਾ।
ਹੂੰ ਹੂੰ
ਜੇ ਬੜਾ ਦੂਰ ਦਾ ਉਹ ਗੂਗਲ ਤੇ ਸਰਚ ਮਾਰ ਲਿਆ ਅੜੀਸਰ ਗੁਰਦੁਆਰਾ ਪੜ੍ਹ ਲੈ।
ਗੁਰਦੁਆਰਾ ਅੜੀ ਸਾਹਿਬ।
ਹਾਂ, ਯਾਰ ਦੂਰ ਆਉਂਦਾਗਾ ਵੀ ਨਹੀਂ ਪਤਾ ਲੱਗਾ।
ਤੇ ਚਮਕੌਰ, ਪਰਸੋਂ ਆਪਾਂ ਕਵਰ ਕੀਤੀਆਂ ਸੀ ਆਪਣੀਆਂ ਦੋ ਨਗ, ਇੱਕ ਵੀਡੀਓ ਕੱਲ ਚਲਾਈ ਸੀ, ਇੱਕ ਚਲਾਤੀ ਪਰਸੋਂ।
ਦੋ ਨਾ ਗਈ ਉਹ ਮੈਂ 15
ਕਿਵੇਂ ਰਿਹਾ ਰਿਸਪੌਂਸ ਬਾਈ?
ਬਈ ਵਾਪਸ ਨਹੀਂ ਹੋਣਾ, ਮੈਂ ਝੂਠ ਨਹੀਂ ਖਾ, ਉਹ ਤਾਂ ਵਿਕਦਾ, ਮੈਂ ਥੋੜਾ ਟਾਈਮ ਲੱਗਾ, ਮੈਂ ਚੱਕੇ ਨਹੀਂ, ਘੰਟਾ ਡੇਢ ਘੰਟਾ ਨਹੀਂ, 15-20 ਮਿੰਟਾਂ ਦੇ ਵਿੱਚ ਹੀ ਵਿਕ ਗਏ ਸੀ ਤਾਂ ਵੈਸੇ ਤਾਂ।
ਵਧੀਆ ਫੋਨ ਆਉਂਦੇ ਆ।
ਹਾਂ ਪੂਰੇ, ਹਾਂ ਹੁਣ ਵੀ ਇੰਨਾ, ਹੁਣ ਮੈਂ ਬੰਦ ਕਰਿਆ ਵਾ ਵੀਡੀਓ।
ਤੇ ਇੱਕ ਗੱਲ ਹੋਰ ਦੱਸ, ਤੂੰ ਜ਼ਿਆਦਾਤਰ ਬਹਿੜਾਂ ਹੀ ਪਾਉਣਾ ਆਪਣੇ ਚੈਨਲ ਤੇ, ਹਨਾ? ਬਹਿੜਾਂ ਦਾ ਕਿਵੇਂ ਰਹਿੰਦਾ ਰਿਸਪੌਂਸ?
ਹਾਂਜੀ ਹਾਂਜੀ, ਬਹਿਣ ਦਾ 15-20 ਮਿੰਟ ਤਾਂ ਪਾਉਣਾ ਭਰਾ ਮੇਰੇ, ਜੇ ਰਿਸਪੌਂਸ ਆਉਂਦਾ ਤਾਂ ਹੀ ਉਹਨੂੰ ਦੀ ਕਹਿਣਾ ਵੀ ਆ ਜਾ ਭਰਾ ਮੇਰੇ, ਜੇ ਰਿਸਪੌਂਸ ਤੋਂ ਬਣਾ ਕੇ ਮੈਂ ਆਊ ਬਾਈ। ਬਾਕੀ ਤੇਰਾ ਚੈਨਲ ਦੀ ਬਹੁਤ ਵੀ ਗਰੋਥ ਬਹੁਤ
ਤੇ ਬਾਕੀ ਦੀ ਗੱਲ ਚੀਜ਼ ਹੋਣੀ ਚਾਹੀਦੀ ਆ।
ਬਾਈ। ਇੱਕ ਵਾਰ ਜੇ ਹੁਣ ਤੈਨੂੰ ਮੈਂ ਦੋਸ਼ ਦੇਈ ਜਾਵਾਂ ਚੈਨਲ ਨੂੰ ਵੀ ਵਿਕਦੇ, ਜੇ ਚੀਜ਼ ਕੁਆਲਿਟੀ ਹੋਊ ਫੇਰ ਹੀ ਆ ਭਰਾ ਮੇਰੇ। ਇਦਾਂ ਦੇ ਜਾਨਵਰ ਲੈਣੇ ਆ, ਦੇਖਿਆ ਤੇਰਾ ਹੁਣ ਲੈ ਆਹ ਚੀਜ਼ ਲੈਣੇ ਆਪਾਂ।
ਹੋਰ ਆਹ ਦੇਖੋ ਜੀ, ਵਿੱਚ ਭੈਣ ਭਰਾ ਮੇਰੇ ਤੇ ਗੁੱਸਾ ਕਰ ਜਾਂਦੇ, ਕਹਿੰਦੇ ਸਾਡਾ ਨੁਕਸ ਬੋਲ ਦਿੰਨਾਗਾ।
ਨੁਕਸ ਤਾਂ ਵੀਰੇ ਚੀਜ਼ ਦਾ ਹੁਣ ਮੂਰ ਨਹੀਂ, ਚੀਜ਼ ਹੋਊ ਭਾਈ, ਚੀਜ਼ ਤਾਂ ਦੱਸਣੀ ਪਊ ਹੁਣ ਭਈਆ।
ਜੇ ਬੋਲਣਾ ਤਾਂ ਫਿਰ ਬੋਲਣਾ ਹੀ ਪੈਣਾ, ਹਨਾ? ਚਲੋ
2 ਨੰਬਰ ਦਾ ਕੰਮ ਤਾਂ 2 ਨੰਬਰ ਦਾ ਹੀ ਰਹਿਣਾ ਆਪਣਾ।
ਇੱਕ ਤਾਂ ਆਪਾਂ ਦਿਖਾਉਣੀ ਆਹ ਥਾਰ ਪਾਰਕ ਤੇ ਆ ਗਈ ਤੇ ਐਰ ਸ਼ਹਿਰ ਆ ਗਈ।
ਥਾਰ ਪਰਕ ਨਾ ਹੋਣੀ ਵੀਰੇ ਤੇ ਕਹਿਰ ਸਿਰਾ
ਤੇ ਕਦੋਂ ਸੂਈ ਆ ਬਾਈ ਇਹ?
ਵੀਰੇ, ਸੁਬਾਹ ਦੀ ਸੂਈ ਹੋਈ ਹੈ ਪ੍ਰੋਪਰ, ਜੇਰ ਜੂਰ ਪ੍ਰੋਪਰ ਪੈ ਗਈ ਆਪਣੇ ਕੋਲ ਵੀਡੀਓ, ਜੇ ਵੀਡੀਓ ਕਦੇ ਮੰਗਾਉਣੀ ਹੋਈ ਦੇ ਦਾਂਗੇ ਆਪਾਂ ਵੀਡੀਓ ਬਈ।
ਤੇ ਕੱਦ ਕਾਠ ਲੇਵਾ ਲੂਵਾ ਕਿੰਨਾ ਕੁ ਬੋਲਾ ਕੱਢਤਾ ਸੀ ਬਾਈ?
ਦੱਸਣ ਦੀ ਲੋੜ ਨਹੀਂ ਵੀ। ਤੜਕੇ ਯਾਰ ਮੇਰੀ ਗੱਲ ਸੁਬਾਹ ਦੇ ਦੁੱਧ 5 ਤੋਂ 6 ਕਿਲੋ ਦੁੱਧ ਕੱਢਿਆ, ਬੋਲਾ ਆਪਣੇ ਕੋਲੇ ਪਿਆ ਵੀ, ਜੇ ਵੀਰ ਦਿਖਾਉਣਾ ਦਿਖਾ ਵੀ ਆਪਾਂ ਨੂੰ ਐਂ ਵੀ।
ਓਕੇ, ਆਹ ਦੇਖੋ ਜੀ, ਕੰਪੈਕਟ ਤੇ ਫਿੱਟ ਫਾਟ ਹਵਾਨਾ
ਨਸਲ ਕੁਆਲਿਟੀ ਕਿੰਨੀ ਦੱਸੂ ਵੀ ਕਿਵੇਂ ਆ ਬਈ ਯਾਰ।
ਬਹੁਤ ਚੰਗੀ ਹੈ ਯਾਰ, ਕੱਦ ਕਾਠ ਚੰਗਾ, ਲੰਬਾਈ ਲੈਂਥ ਚੰਗੀ। ਆਹ ਦੇਖੋ ਜੀ,
ਤੇ ਗੜ ਚਾਰੇ ਪਾਸੇ ਵੀਰੇ ਗੜਬੇ ਵਰਗੀ ਬੱਸੀ ਪਈ ਆ, ਉਹ ਨਾ ਕਹੇ ਵੀ ਛੋਟੀ ਮੰਨ ਕੇ ਲੈ ਲੈਣਾ ਬਈ।
ਜਮਾ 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 ਯਾਰ।
ਦੇਖੀ
ਆਹ ਦੇਖੋ ਜੀ,
ਨਸਲ ਕੁਆਲਿਟੀ ਕਿੰਨੀ ਕਰਕੇ ਹੱਥ ਧਰਾਉਂਦੀ ਨਹੀਂ ਕਿਤੋਂ ਵੀ ਵੀਰੇ ਯਾਰ।
ਨਹੀਂ ਤਰਾਉਂਦੀ ਵੀਰੇ, ਨਹੀਂ ਤਰਾਉਂਦੀ। ਤੇ ਬਾਕੀ ਦੇ ਜਿੱਥੇ ਮਰਜ਼ੀ ਖਿੱਚਣ।
ਦੁੱਧ ਵੀ ਮੈਂ ਜਦੋਂ ਲਈਏ 24 ਤੋਂ 25 ਕਿਲੋ ਫਾਰਮਾਂ ਤੋਂ ਲਈਏ, 24 ਤੋਂ 25 ਕਿਲੋ ਦੁੱਧ ਕੱਢਿਆ ਇਹਦਾ।
ਓਕੇ ਜੀ, ਆਹ ਦੇਖੋ ਫੇਸ ਦੀ ਕੁਆਲਿਟੀ ਕਰੋ ਚੈੱਕ। ਐਰ ਸ਼ਹਿਰ ਆ ਗਈ, ਡੱਬ ਪ੍ਰਿੰਟ, ਗਿੱਠ ਗਿੱਠ ਥਣਾਂ ਦੇ ਵਿੱਚ ਚਾਰ ਚਫੇਰਿਓਂ।
ਤੇ ਇੱਕ ਉਹ ਆ ਬੰਦਾ ਐ ਨਾ ਕਹੇ ਅਗਲੇ ਵੇਲੇ ਆਪਾਂ ਹਰੇਕ ਵੀਡੀਓ ਦੇ ਧਾਰ ਧੂਰ ਨਹੀਂ ਮਾਰਦਾ ਕਿ ਲੈ।
ਆਹ ਦੇਖੋ ਜੀ, ਮੈਂ ਕਿਹਾ ਯਾਰ ਕੁਆਲਿਟੀ ਆ, ਬੋਲਾ ਚੈੱਕ ਕਰੋ।
ਲਓ ਵਿਹੜੇ 'ਚ ਖੜਾਈ ਰੱਖੋ ਭਾਵਾਂ ਦੀ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਲੈ
ਲੈ ਕੇ ਚੱਲੋ ਵੀਰੇ। ਓਕੇ ਥੱਲੇ ਤਾਂ ਹਨਾ।
ਸੀਲ ਠੰਡੀ ਬਾਂਟੇ ਖੇਡੀ ਜਾਵੇ, ਕੋਈ ਚੱਕਰ ਨਹੀਂ ਵੀਰੇ ਯਾਰ।
ਕਿੰਨਾ ਕੁ ਦੁੱਧ ਕਹਿ ਕੇ ਦੇਵਾਂਗੇ ਬਾਈ?
ਵੀਰੇ ਆਪ ਮਾਲਕ ਨੇ 24-25 ਕਿਲੋ ਦੁੱਧ ਗਿਆ, ਬਾਕੀ ਫਿਰ ਨਾ ਦੁੱਧਾਂ ਵਾਲਾ ਜਿਹੜਾ ਦੇਖ ਕੇ ਲੈਣੀ ਆਪਦੇ ਸਮਝ ਲੈ ਲਵੇ ਆਪਾਂ ਤਾਂ, ਜਿਵੇਂ ਦੁੱਧ ਪੁੱਤ ਦਾ ਕਰਮਾਂ ਦੀ ਹੁੰਦਾ ਵੈਸੇ ਵੀਰੇ।
ਮੇਰਾ ਵੀ ਇਹੀ ਕਹਿਣਾ ਵੀ ਆਪਦੀ ਸੇਵਾ ਨਾ ਤੁਹਾਡੇ ਨਾਲ ਦੁੱਧ ਦੇਣਾ।
ਹਾਂ ਸੇਵਾ ਨਾ ਜਾ ਕੇ ਖੁਰਲੀ ਦੇ ਬੰਦ ਹੀ ਕੱਖ ਨਾ ਪਾਏ ਭਰਾ ਮੇਰੇ, ਕਿੱਥੋਂ ਦਊਗੀ ਨਾ।
ਆਇਆ ਕਰੋ, ਤੇਲ ਤੂਲ ਤੋਂ ਨਾ ਜਗਿਆ ਕਰੋ, ਤੇਲ ਮੱਚ ਜੂ, ਕੋਈ ਗੱਲ ਨਹੀਂ, ਆ ਕੇ ਲੈ ਜਾ ਕਰੋ।
ਹਾਂ ਦੇਖ ਕੁਆਲਿਟੀ ਦਾ ਦੱਸ ਦੇ ਮੂੰਹ ਦੇ ਮੂੰਹ ਨੂੰ ਬਹੁਤ ਸੋਹਣਾ ਵੀਰੇ, ਹੱਦੋਂ ਵੱਧ ਯਾਰ।
ਜਿੰਨਾ ਕੁ ਚਿਰ ਵੀ ਚੀਜ਼ ਦਿਖਾਉਣੀ ਆ ਤੁਹਾਨੂੰ ਚੰਗੀ ਦਿਖਾਉਣੀ ਹੈ ਜੀ,
ਵੀਰੇ ਆਪਣੇ ਚ ਵੀ ਜਿੰਨੇ ਵੀ ਆਪਾਂ ਮਾਲ ਵੇਚਣਾ ਆਪਾਂ ਕੁਆਲਿਟੀ ਦਿਖਾਉਣੀ ਆ ਵੀਰੇ ਭਰਾਵਾਂ ਨੂੰ
ਤੇ ਨਹੀਂ ਬਹਿ ਜਾਂਗੇ ਘਰੇ, ਕੋਈ ਚੱਕਰ ਨਹੀਂ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ।
ਕੁਆਲਿਟੀ ਚ ਤੇ ਬਾਕੀ ਸਿਰੇ ਵੀਰੇ ਆਪਾਂ ਹੋਰ ਨਹੀਂ ਧਾਰਾ ਮਾੜੇ ਹੋਰ ਵੀ ਮਾਲ ਦਿਖਾ ਰਹੇ ਕਿ ਆਹ ਦੇਖ ਆਨਲਾਈਨ ਹੀ ਕੈਮਰਾ ਚੱਲਦਾ ਵੀਰੇ।
ਮਾਰ ਦੇ ਵੀਰੇ ਚਮਕੌਰ। ਮੈਂ ਕਿਹਾ ਯਾਰ ਕੋਈ ਚੱਕਰ ਹੀ ਨਹੀਂ, ਇਹੋ ਜਿਹਾ ਤਾਂ ਪਸ਼ੂ ਹੀ ਨਹੀਂ ਹੁੰਦਾ ਆਪਣਾ।
ਹਾਂ ਦੇਖ ਲੈ ਤੇਰੇ ਸਾਹਮਣੇ ਆਪਾਂ ਬੇਈਮਾਨੀ ਨਹੀਂ, ਤੇ ਮੂੰਹ ਦੀ ਗਾੜੀ ਪਸਾੜੀ ਦਿਖਾ ਦੇ ਭਰਾਵਾਂ ਨੂੰ ਨਾਲ,
ਕਿਉਂ ਬਈ ਚਮਕੌਰ, ਜਿਹੜੀ ਖਰਾਬ ਨਿਕਲ ਗਈ ਜਾਂ ਹੋ ਗਈ, ਚੱਲ ਨਿੰਮ ਥੱਲੇ ਹੈ ਫਿਰ ਉਹਨਾਂ ਰਿਜੈਕਟ ਕਰ ਦੇਣਾ।
ਉਹਨੂੰ ਰਿਜੈਕਟ ਕਰ ਦਿੰਦੇ ਆਪਾਂ।
ਮੈਂ ਦੇਖਿਆ ਨਾ।
ਹਾਂ ਬਈ ਆਪਾਂ ਪਾਉਣੀ ਨਹੀਂ, ਵੀਡੀਓ 'ਚ ਨਹੀਂ ਪਾਉਣੀ ਆਪਾਂ ਜਿਹੜੀ ਰਿਜੈਕਟ ਹੋਊਗੀ।
ਓਕੇ ਜੀ ਓਕੇ। ਨਹੀਂ ਯਾਰ ਠੀਕ ਹੈ, ਗੱਲਬਾਤ ਤੇਰੀਆਂ ਸਾਰੀਆਂ ਮੈਨੂੰ ਵਧੀਆ ਲੱਗਦੀਆਂ।
ਆਹ ਦੇਖ ਲੈ, ਆਹ ਮੂਹਰਲੀ ਗਾੜੀ ਗੂੜੀ ਦਿਖਾ ਦੇ, ਮਗਰੋਂ ਦਿਖਾ ਦੇ ਸਾਰਾ ਲੇਬਲ ਲੂਬਲ ਵਿੱਚ। ਇੰਨੀ ਸੀਲ ਠੰਡੀ ਆ, ਜਦੋਂ ਲਈ 24 ਤੋਂ 25 ਜਿਹੜੇ ਫਾਰਮ ਤੋਂ ਲਈ ਦੇਖੀ ਲੈ, ਗੇਟ ਗੇਟ ਤੇ ਲਈ ਫਿਰਦੀ ਆ।
ਆ ਦੇਖੀ ਅੰਦਰ ਅੰਦਰ ਨੂੰ ਹਨਾ, ਗੇਟ ਗੇਟ ਬਾਲਾ ਭਾਵੇਂ ਥਣਾ ਥਣਾ।
ਹਾਂ ਹਾਂ ਤੇ ਲੇਵੇ ਦੀ ਕੁਆਲਿਟੀ ਦੱਸਣ ਦੀ ਲੋੜ ਹੀ ਨਹੀਂ ਹੁੰਦੀ ਆਪਾਂ ਨੂੰ ਨਾ।
ਚਲੋ ਜੀ। ਦੱਸਣ ਦੀ ਲੋੜ ਹੀ ਨਹੀਂ, ਚੰਗੀ ਬਹੁਤ ਆ ਵੀਰੇ।
ਲੈ
ਕਰੋ ਜੀ ਚੈੱਕ। ਹਾਂ ਆਉਂਦਾ ਸਵਾਦ ਹੈ ਨਾ।
ਬਾਹਲੀ ਚੰਗੀ ਆ ਵੀਰੇ।
ਕਿੰਨਾ ਕੁ ਦੁੱਧ ਦੇ ਦੂ ਫਿਰ?
25 24 25 ਕਿਲੋ ਮੰਨ ਲਿਆ ਆਪਾਂ ਤਾਂ 30 ਮੰਨ ਲਿਓ, ਆਗਲੇ ਨੇ ਦੇਖਣਾ ਭਰਾ ਮੇਰੇ ਆਪਾਂ ਨੂੰ 24 ਕਿਲੋ ਦੁੱਧ ਲਿਆ, 24 25 ਕਿਲੋ ਭਲੂਣ ਨਾ।
ਮੈਂ ਕਹਿੰਦਾ ਪੈਰ ਨਹੀਂ ਪੱਟ ਰਹੀ ਜਿੱਥੇ ਖੜ ਗਈ ਹੈ ਨਾ।
ਨਸਲ ਕੁਆਲਿਟੀ ਕਿੰਨੀ ਬਾਹਲੀ ਆ, ਹੱਦ ਚੰਗੀ ਆ ਵੀਰੇ।
ਮਗਰਲੇ ਚ ਮਾਰ ਦੇ, ਬੇਫਿਕਰ ਹੋ ਜਾ ਯਾਰ ਇਹ ਤੋਂ ਤਾਂ।
ਵੀਰੇ ਬਿਨੇ ਇੱਕ ਨੰਬਰ ਆ ਵੀਰੇ।
ਓਕੇ ਜੀ ਓਕੇ। ਬੋਲਾ ਬੋਲਾ ਇੱਕ ਨੰਬਰ ਆ, ਚਾਰ ਚਪੇਰੇ ਦੀ ਚੰਗੀ ਆ, ਦੇਖੋ ਜੀ।
ਲੈ ਲੈ
ਓਕੇ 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 ਓਕੇ।
ਇੱਕ ਨੰਬਰ ਆ ਭਰਾ, ਮੈਂ ਜਿਵੇਂ ਮਰਜ਼ੀ ਬੈਠ ਲੈ,
ਮੈਂ ਥੱਲੇ ਦਾ ਕੋਈ ਚੱਕਰ ਹੀ ਨਹੀਂ, ਭਾਵੇਂ ਦੀ ਹੱਥੀ ਚਵਾਈ ਕਰ, ਭਾਵਾਂ ਦੀ ਕਰ ਮਸ਼ੀਨੀ। ਬਸ ਚਮਕੌਰ ਵੀ। ਤੇ ਹਾਂਜੀ ਬਾਈ ਜੀ,
ਇੱਕ ਨੰਬਰ ਆ। ਮੁੱਲ ਕਰਾ ਲਾ ਭਰਾ ਮੇਰੇ 1.5 ਕਰਾ ਲਾ, 90 ਕਰਾ ਲਾ, ਬਸ 85 ਦੀ ਦੇ ਦਾਂਗੇ।
ਬਸ ਲੈਣ ਦੇਣ ਹੀ ਦੱਸਣਾ।
ਦੇਖੀ ਭਰਾ ਮੇਰੇ ਦਾ ਲੈਵਲ ਹੈ, ਘਰ ਘਰ ਜੰਮਣੇ ਆਈ ਜਾਂ ਬੱਸੀਆਂ ਦੇਖੀ ਵੀਰੇ ਯਾਰ।
ਓਕੇ ਜੀ, ਆ ਦੇਖੋ।
ਲੇਵੇ ਦੀ ਫਿਟਨੈਸ ਕਿੰਨੀ ਜਮਾ ਨਾ ਮਟਾਇਰ ਸਾਲਾ ਗਾ ਹੋਵੇ ਹਨਾ।
ਤੇ ਹੁਣ ਬਾਈ
ਤੇ ਮੂਹਰਲੀ ਇੱਧਰਲੀ ਗਾੜੀ ਦਿਖਾ ਦੇ ਮਾੜੀ ਦੇਖੀ,
ਓਕੇ ਜੀ। ਆ ਦੇਖੋ ਗਾਂ ਤੋਂ ਨਹੀਂ ਤਾਂ ਹੀ ਬੋਲੇ।
ਜਿੱਧਰ ਮਰਜ਼ੀ ਬਾਜੀ ਬੱਲ ਹੈ।
ਓਕੇ ਓਕੇ ਬਸ ਵੀਰੇ। ਤੇ ਹੁਣ ਬਾਈ ਜਿਹੜੀ ਆਪਾਂ ਥਾਰ ਪਰ ਕਰੇ, ਮੰਗ ਬਹੁਤ ਆਉਂਦੀ ਰਹਿੰਦੀ ਆ ਨਾ।
ਮੰਗ ਬਹੁਤਾ ਭਰਾ ਮੇਰੇ, ਦੂਜਾ ਸੂਆ ਭਲੂਣ ਨੇ 15 ਤੋਂ 16 ਕਿਲੋ ਦੁੱਧ ਕੱਢਿਆ ਹੋਇਆ ਬੈਠਦਾ ਵੀਰੇ ਯਾਰ।
ਓਕੇ ਜੀ, ਲੈ ਚਲੋ ਜੀ।
ਸੀਲ ਠੰਡੀ ਦਾ ਤੈਨੂੰ ਪਤਾ ਦੱਸਣ ਦੀ ਲੋੜ ਨਹੀਂ ਆਪਣੀ, ਜਿਹੜੀ ਮਰਜ਼ੀ ਕੱਖ ਲੈ ਬਹਿ ਜਾ ਯਾਰ।
ਓਕੇ ਜੀ। ਤੇ ਸੂਆ ਦੂਜਾ?
ਸੂਆ ਦੂਜਾ ਰਜਨ ਵਾਲਾ ਲੈ,
ਓਕੇ ਆ ਜਾਵਾ ਹਨਾ।
ਬਾਹਲੀ ਠੰਡੀ ਆ ਪਿਆਰੀ ਦੇਖੀ।
ਲੈ ਚਲੋ ਵੀਰ। ਕਿੰਨੇ ਦਿਨ ਬਾਕੀ ਜੀ?
ਇਹ 3 ਤੋਂ 4 ਦਿਨ ਕਿਹਾ ਸੀ, ਬਾਕੀ ਵੀ 4 ਦਿਨ ਕਿਹਾ ਜਾਂਦੇ ਬਾਈ।
3 ਤੋਂ 4 ਦਿਨ। ਤੇ ਕਿੰਨਾ ਕੁ ਦੁੱਧ ਕੱਢ ਸਕਦੀ ਆ ਬਾਈ?
16 ਕਿਲੋ ਦੁੱਧ, 18 19 ਕਿਲੋ ਦੁੱਧ ਕੱਢਣ ਦਾ ਹੱਕ ਆ ਨਹੀਂ ਤਾਂ 20 ਕੱਢਦੇ, ਆਪਨੇ ਦੇਖ ਕੇ ਮੰਨ ਕੇ ਲਵੇ। ਆਪਾਂ 16 ਕਿਲੋ ਦੁੱਧ ਕਿਹਾ ਮਾਲਕ ਨੇ ਜਿਵੇਂ ਕਿਹਾ।
ਪਾਊਗੀ ਫੈਟ ਵਾਲਾ ਹਨਾ।
ਫੈਂਟ ਆ ਥਾਣ ਸੁਣ ਦੇਖੀ ਕਿਵੇਂ ਲੇਵਾ ਘੱਗਰਾ ਥੱਲੇ ਵੀਰੇ।
ਓਕੇ ਜੀ, ਆਹ ਦੇਖੋ ਪੂਰੀ ਚੰਗੀ ਚਾਰ ਚਫੇਰੇ ਦੀ ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ।
ਤੇ ਸੀਲ ਠੰਡੀ ਦਾ ਦੱਸਣ ਦੀ ਐ ਲੋੜ ਨਹੀਂ ਦੇਖੀ, ਆਪਾਂ ਦਿਖਾ ਹੱਥ ਬੁੱਤ ਮਾਰ ਫਿਰ 3 ਤੋਂ 4 ਦਿਨ ਪਏ ਦੇਖੀ ਲੈ।
ਕਿੰਨੇ ਕੁ ਦਿਨ ਬਾਕੀ ਹੈ ਬਾਈ? ਲੇਵਾ ਲੂਆ ਬਹੁਤ ਬਾਲ ਚੱਕੀ ਫਿਰਦੀ ਹੈ ਨਾ।
ਹਾਂ ਲੈ ਹਾਂ ਐ ਖੜਦੇ ਸੂਰਜ ਆਪਣੇ ਦੇ।
ਆ ਜਾਓ ਲਿਆਓ ਵੀਰੇ। ਐਂ ਕਰ ਦੇਖ ਨਾ, ਇਹਦਾ ਮਜ਼ੇ ਆ ਗੱਲਾਂ। ਲਓ ਜੀ ਲਿਆਓ ਵੀਰੇ।
ਥਣ ਚਾਰੇ ਸਪੇਸ ਤੇ ਲੱਗਿਆ ਜੀ। ਤੇ ਬਾਕੀ ਦੀ ਗੱਲ ਜਿਹੜੇ ਭਰਾਵਾਂ ਨੂੰ ਇਹਦੀ ਪਰਖ ਉਹਨਾਂ ਨੇ ਲੈਣੀ ਆ,
ਹਾਂ, ਉਹਨੂੰ ਜਿਹੜਾ ਬੰਦਾ ਪਰਖ ਹੀ ਲਊ, ਦੂਜਾ ਨਹੀਂ ਲੈਂਦਾ ਵੀਰੇ।
ਜਿਹੜਾ ਇਹਨਾਂ ਦੀ ਨਸਲ ਦਾ ਦੁੱਧ ਦਾ ਜਿਹਨੂੰ ਸ਼ੌਂਕ ਆ ਜਾਂ
ਹਾਂ, ਦੁੱਧ ਆਪਣੇ ਆਪਣੇ ਘਰੇ ਵੀ ਥਾਰ ਪਰ ਰੱਖੀ ਹੋਈ, ਅਗਲਾ ਐ ਨਾ ਕਹੇ ਵੀ ਆਪਾਂ ਵੀ ਵੀਡੀਓ 'ਚ ਆਪਾਂ ਲੈ ਆਉਣੇ ਆ ਤੇ ਆਪਾਂ ਉਹ ਵੀ ਦਿਖਾ ਦਾਂਗੇ। ਆਪਾਂ ਵੇਚਣੀ ਤਾਂ ਹੈ ਨਹੀਂ ਬਾਈ ਬਣ ਕੇ, ਉਹ ਮੈਨੂੰ ਫੋਨ ਨਾ ਲਾਵੇ।
ਹਾਂ। ਤੇ ਚਮਕੌਰ ਜਿੰਨੀ ਕ ਆਪਾਂ ਇਹ ਪਾਈਆਂ ਹਨਾ, ਵਾਹਵਾ ਬਾਬੇ ਵੇਚਦੇ ਆਪਾਂ ਇਹ ਵਹਿੜਾਂ ਲਿਆ ਕੇ ਨਾ,
ਹਾਂ ਹਾਂ, ਇਹ ਚੰਗੀ ਬਹੁਤ, ਮੈਨੂੰ ਚੰਗੀ ਬਹੁਤ ਆ ਭਰਾ ਮੇਰਾ ਨਾਲ ਹੈ, ਮਿਲਦੀ ਦਾ ਬਹੁਤ 100 ਤੋਂ ਇੱਕ ਹੀ ਮਿਲਦੀ ਆ।
ਮਿਲਦੀ ਘੱਟ ਆ, ਮਿਲਦੀ ਘੱਟ ਆ।
ਦੇਖੀ ਕਹੋ ਆਪਣੀ ਖਾ ਦੇ ਆਪਾਂ ਇੱਕ ਮਿਲ ਜਾ, ਮੈਂ ਸੱਤ ਇੱਕ ਆਣ ਕੇ ਨਾ ਮਿਲ ਗਈ, ਉਹ ਬੰਦਾ ਰੱਖੀ ਹੋਈ ਪਹਿਲਾਂ ਕਹਿੰਦਾ, ਫਿਰ ਕਹਿੰਦਾ ਚੱਲ ਵੇਚ ਦੇਣਾ, ਜਾਣਾ ਸੀ ਉਹਨੇ ਬਾਹਰ।
ਜਿਵੇਂ ਹੁਣ 7-8 ਵਹਿੜਾਂ ਲਈਆਂ, ਇੱਕ ਹੀ ਮਿਲੀ ਆ ਹਨਾ। ਓਕੇ, ਲੈ ਚਲੋ ਜੀ।
ਦੇਖੀ ਇਦਾਂ ਇਦਾਂ ਦਾ ਜਾਨਵਰ ਆ ਬਈ ਇਹ।
ਜਾਨਵਰ ਬਹੁਤ ਘੱਟ ਆ ਗਏ ਇਹ, ਕਿਉਂਕਿ ਲੋਪ ਹੁੰਦੇ ਜਾਂਦੇ ਆ ਜਾਨਵਰ ਹਨਾ।
ਹਾਂ ਲੈ, ਹਾਂ ਲੈ, ਆਪਣੇ ਕੋਲ ਰੱਖੀ ਹੋਈ ਆ ਸੁੱਖ ਨਾ, ਦੁੱਧ ਵੀ ਵਧੀਆ ਕੱਢਦੇ ਨੇ ਇਹ, 18 20 ਦਾ ਉਹੀ ਕੱਢ ਦਿੰਦੇ ਨੇ ਇਹ।
ਓਕੇ, ਦੁੱਧ ਯਾਰ ਫੈਟ ਇਹਦੀ ਮੱਝਾਂ ਜਿੰਨੀ ਹੁੰਦੀ
ਹਾਂ ਹਾਂ ਹਾਂ,
ਤੇ ਬਾਕੀ ਲੰਮਾ ਸਮਾਂ ਦੁੱਧ ਦਿੰਦੀਆਂ, ਨਸਲ ਠੰਡੀ ਹੁੰਦੀ ਆ ਇਹ।
ਬਾਹਲੀ ਨਜਾਇਜ਼ ਠੰਡੀ ਹੁੰਦੀ ਆ ਵੀਰੇ, ਇੱਕ ਤਾਂ ਹੁੰਦੇ ਕਹਿਣ ਦੀ ਗੱਲ ਨਾ।
ਓਕੇ, ਮੁੱਲ ਕਿੰਨਾ ਗਰਮ ਆ ਫਿਰ ਉਹਨਾਂ ਦਾ
ਮੁੱਲ ਕਰਾ ਲਾ ਵੀਰੇ ਇਹਦਾ 70 ਕਰੋੜ ਰੁਪਏ ਦਾ, 67,000 ਦੀ ਬੱਸੀ ਦੇਵਾਂਗੇ ਆਪਾਂ ਵੀਰੇ ਇਹ।
ਮਾਨਤਾਨ ਵਿੱਚ?
ਬਸ ਦੇ ਕੇ ਹੀ ਤੋਰਾਂਗੇ, ਜਿਹੜਾ ਬੰਦਾ ਲੈਣ ਆਉਂਦਾ ਆਪਾਂ ਨੂੰ ਉਹ ਕਰ ਦੇਣੀ ਆਪਾਂ ਹੈਗੇ।
ਓਕੇ ਜੀ, ਦੋ ਵਹਿੜਾਂ ਸੀ ਦੋਨੇ ਤੁਹਾਨੂੰ ਕਰਾਤੀਆਂ ਚੈੱਕ ਤੇ ਕਰਿਓ ਬਾਈ ਨਾਲ ਸੰਪਰਕ।
ਹਾਂ ਵੀਰੇ, ਹਾਂ ਇੱਕ ਆਹ ਸਾਰ ਦੇਖੀ ਜਮਾ ਫਿੱਟ ਫੱਟ ਲੇਵਾ, ਜਮਾ ਫਰਸ਼ ਵਰਗਾ ਪਿਆ ਚਾਰੇ ਪਾਸੋਂ, ਇੱਕ ਮਜੀਕੀ ਜਮਾ ਠੰਡੀ ਸੀ।
ਆ ਦੇਖ ਟੌਪ ਦੀ ਆ ਹਨਾ। ਓਕੇ ਜੀ, ਤੇ ਉਤਰੀ ਵੇਖ ਨਾ ਹੁਣ।
ਦੁਬਾਰੇ ਫੇਰ ਉਤਰੀ
ਲੈ ਪਹਿਲਾਂ ਬਾਲਟੀ 'ਚ ਮਾਰ ਦਿਆਂਗੇ ਤੇ ਹੁਣ ਮਾਰ ਦਿੰਦੇ ਆਉਂ, ਤਸੱਲੀ ਵਾਲਾ ਸੌਦਾ ਜਮਾ।
ਲੈ, ਕੁਛ ਵੀ ਨਹੀਂ ਕਹਿੰਦੀ ਯਾਰ ਭਰਾ, ਬਿਨਾਂ ਨਿਆਣੇ ਤੋਂ ਆਪਾਂ ਮਾਰਤਾ ਨਾ।
ਓਕੇ ਜੀ, ਤੇ ਬਾਈ ਇਹਦਾ ਹੈਗਾ 85 ਹਨਾ।
ਹਾਂ, ਇਹਦਾ 85 ਆ, ਉਹਦਾ 67, ਜੇ ਜੋੜਾ ਲੈਣਾ ਆਪਾਂ ਉਦਾਂ ਦਾ ਕਰ ਲਾਂਗੇ ਵੀਰੇ ਨਾਲ ਵਾਲੇ ਨਾਲ।
ਬਾਕੀ ਦਾ ਦੋ ਵਹਿੜਾਂ ਹੀ ਦੋਨੇ ਤੁਹਾਨੂੰ ਦਿਖਾ ਦੂੰਗਾ। ਤੇ ਨੰਬਰ ਬਾਈ ਬੋਲੀ।
ਨੰਬਰ 97794 75644, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਜਰੂਰ ਕਰਿਓ ਸੰਪਰਕ। ਧੰਨਵਾਦ ਜੀ।